ਕਿਸੇ ਟਾਈਮ ਇਸ ਸਟੰਟਮੈਨ ਦੀ ਤੂਤੀ ਬੋਲਦੀ ਸੀ ਤੇ ਇਸ ਸਟੰਟਮੈਨ ਦਾ ਜਦੋਂ ਕੰਮ ਪੂਰਾ ਚਰਮ ਸੀਮਾ ਤੇ ਚੱਲਦਾ ਸੀ ਤਾਂ ਇਸਨੇ ਹੜ੍ਹ ਪੀੜਤਾਂ ਨੂੰ 8 ਲੱਖ ਰੁਪਏ ਦੀ ਸਹਾਇਤਾ ਵੀ ਦਿੱਤੀ ਸੀ ਤੇ ਉਹਨਾਂ ਹੜ੍ਹ ਪੀੜਤਾਂ ਦੇ ਘਰ ਵੀ ਪਵਾਏ ਸੀ। ਆਪ ਇੱਟਾਂ ਢੋ ਕੇ ਉਹਨਾਂ ਦੀ ਘਰ ਦੀਆਂ ਛੱਤਾਂ ਜਿਹੜੀ ਹੈਗੀ ਦਰੁਸਤ ਕੀਤੀਆਂ, ਪਰ ਅੱਜ ਪਾਈ ਪਾਈ ਤੋਂ ਮੁਹਤਾਜ ਹੋ ਗਿਆ। ਖੁਦ ਦੀ ਘਰ ਦੀ ਛੱਤ ਲਈ ਇੱਕ ਇੱਟ ਨਹੀਂ ਉਸ ਤੋਂ ਜੁੜ ਰਹੀ।
ਜੀ ਬਈ, ਕੀ ਹਾਲ ਚਾਲ ਆ ਬਈ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਬਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤੁਸੀਂ ਦੇਖ ਹੀ ਰਹੇ ਹੋ ਨਾ ਬਈ, ਕਾਫੀ ਦਿਨਾਂ ਤੋਂ ਆਪਣੀ ਇੰਟਰਵਿਊ ਚੱਲ ਰਹੀਆਂ ਨੇ। ਤੇ ਧੰਨਵਾਦ ਬਈ ਉਹਨਾਂ ਦਾ ਜਿਨ੍ਹਾਂ ਨੇ ਆ ਕੇ ਉਰੇ ਆਪਣੇ ਕੋਲ ਇੰਟਰਵਿਊ ਕੀਤੀ। ਰਜੀਵ ਸ਼ਰਮਾ ਡੇਲੀ ਪੋਸਟ ਵਾਲਿਆਂ ਦਾ ਧੰਨਵਾਦ ਵੀਰੇ, ਹਨਾ। ਇੱਕ ਦੋ ਮੁੰਡਾ ਉਹਨਾਂ ਨਾਲ ਹੋਰ ਸੀ, ਉਹਨਾਂ ਦਾ ਵੀ ਧੰਨਵਾਦ ਬਈ, ਜਿਨ੍ਹਾਂ ਨੇ ਤੁਹਾਡੇ ਰੂਬਰੂ ਕਰਾਇਆ। ਤੇ ਬਾਕੀ ਸਾਰੇ ਭਰਾ ਕਮੈਂਟ ਕਰ ਰਹੇ ਨੇ ਵੀ ਹਾਂ ਵੀਰੇ, ਵੀ ਕਿਸੇ ਚੱਜ ਦੇ ਬੰਦੇ ਦੀ ਇੰਟਰਵਿਊ ਕੀਤੀ ਆ ਮੀਡੀਆ ਵਾਲਿਆਂ ਨੇ। ਤੇ ਚਲੋ ਬਈ, ਉਹਨਾਂ ਦਾ ਧੰਨਵਾਦ, ਹਨਾ। ਤੇ ਗੱਲ ਕਰ ਰਹੇ ਸੀ ਅੱਜ ਬਈ, ਕਿਉਂਕਿ ਆਪਣੇ ਕੋਲ ਤਾਂ ਕੋਈ ਕੰਟੈਂਟ ਤਾਂ ਰਿਹਾ ਨਹੀਂ ਸੀ। ਕਈ ਭਰਾ ਕਹਿੰਦੇ ਸੀ ਵੀ ਵੀਡੀਓ ਵੂਡੀਓ ਬਣਾ ਲਿਆ ਕਰ, YouTube channel ਵੱਡਾ ਹੈਗਾ। ਤੇ ਆਪਣੇ ਕੋਲ ਕੰਟੈਂਟ ਰਿਹਾ ਨਹੀਂ ਸੀ ਬਈ, ਕਿਉਂਕਿ ਸਟੰਟ ਤਾਂ ਹੋ ਗਏ ਬੰਦ। ਤੇ ਅੱਜ ਸਿੰਪਲ ਜੇ ਘਰ ਦਾ ਵਲੌਗ ਪਾ ਕੇ ਤੇ ਤੁਹਾਨੂੰ ਸਾਰੀ ਜਾਣਕਾਰੀ ਦੇਣ ਲੱਗਿਆ, ਦੱਸਣ ਲੱਗਿਆ ਕੀ ਗੱਲਬਾਤ ਹੈਗੀ। ਪਹਿਲਾਂ ਆਪਾਂ ਚਲੋ ਥੋੜਾ ਬਹੁਤਾ ਇਦਾਂ ਦਾ ਸਿਚੁਏਸ਼ਨ ਦੱਸਦੇ ਨਹੀਂ ਹੁੰਦੇ ਸੀ ਆਪਾਂ ਵੀ ਚਲੋ ਕੋਈ ਗੱਲ ਨਹੀਂ, ਸਾਲ ਕੁ ਵੇਟ ਕਰੀ ਸੀ ਆਪਾਂ ਨੇ ਵੀ ਕਿਤੇ ਮੁੜ ਸਮਾਂ ਚੰਗਾ ਆਊਗਾ ਤੇ ਆਪਦੀ ਮਿਹਨਤ ਨਾਲ ਹੀ ਸਾਰਾ ਕੁਝ ਕਰਾਂਗੇ। ਕਿਉਂਕਿ ਬਈ ਮੰਗਣਾ ਕੋਈ ਸੌਖੀ ਗੱਲ ਨਹੀਂ, ਮੰਗਣਾ ਬਹੁਤ ਔਖਾ ਗਾ। ਸਾਲ ਮੈਨੇ ਵੇਟ ਕਰੀ ਆ ਆਪਾਂ ਨੂੰ। ਚਲੋ ਉਹਨਾਂ ਨੇ ਕਹਿਤਾ ਵੀ ਹਨਾ, ਉਹ ਆਏ ਆਪਣੇ ਕੋਲ, ਆਪਾਂ ਨੇ ਇੰਟਰਵਿਊ 'ਚ ਦੱਸਤਾ, ਪਿਆਰ ਦਿੱਤਾ ਤੁਹਾਨੇ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਈ ਸਾਰੀ ਸੱਚਾਈ ਵੀ ਕਿਵੇਂ ਕਿਵੇਂ ਕੀ ਹੋਇਆ ਸੀ ਹਨਾ। ਤੇ ਪਹਿਲਾਂ ਤਾਂ ਤੁਸੀਂ ਮੇਰੇ ਘਰ ਦੀ ਛੱਤ ਦਿਖਾਉਣਾ ਮੈਂ ਤੁਹਾਨੂੰ ਅੱਜ ਬਲੌਗ 'ਚ, ਤੇ ਫਿਰ ਮੈਂ ਬਾਹਰੇ ਮਾਤਾ ਕੰਮ ਕਰੀ ਜਾਂਦੇ, ਉਹਦੇ ਨਾਲ ਵੀ ਗੱਲਬਾਤ ਕਰਾਊਂਗਾ, ਕਿਉਂਕਿ ਮੈਂ ਪਹਿਲਾਂ ਕਦੇ ਬਲੌਗ 'ਚ ਜ਼ਿਆਦਾਤਰ ਘਰ ਦੇ ਲਏ ਨਹੀਂ ਹੈਗੇ, ਤੇ ਅੱਜ ਕਰਾਊਂਗਾ ਗੱਲਬਾਤ। ਤੇ ਪਹਿਲਾਂ ਤਾਂ ਤੁਸੀਂ ਆ ਚੈੱਕ ਕਰੋ ਆਪਣਾ ਕਮਰਾ। ਆ ਦੇਖੋ, ਮੈਨੇ ਆਪਣੇ ਘਰ ਦੀ ਛੱਤ ਹਜੇ ਇਹਦੇ ਉੱਪਰ ਦੀ ਨਾ ਆਪਾਂ ਇਹ ਮੋਗਾ ਨਿਕਲ ਗਿਆ ਸੀ ਮੀਂਹ ਵੇਲੇ, ਇਹਦੇ ਉੱਪਰ ਮੈਂ ਕੁਛ ਧਰ ਕੇ ਮਿੱਟੀ ਪਾਤੀ ਤੀ ਥੋੜੀ ਜਿਹੀ ਵੀ ਚੱਲ ਜਿੰਨਾ ਕੁ ਟਾਈਮ ਨਿਕਲਦਾ ਨਿਕਲ ਜੂਗਾ। ਤੇ ਉਹ ਤੋਂ ਬਾਅਦ ਇਹ ਹੋ ਗਿਆ ਸੀ ਨੀਵਾਂ, ਇਹ ਘੱਟ ਤੋਂ ਘੱਟ ਵੀ ਇਹਦੇ ਨਾਲੋਂ ਇਹ 2 ਫੁੱਟ ਨੀਵਾਂ ਸੀ ਆ। ਇਹਦੇ ਵਿੱਚ ਫਿਰ ਕੱਲੀ ਮਿੱਟੀ ਪਾ ਕੇ ਆਪੇ ਮਿਸਤਰੀ ਮੁਸਤਰੀ ਲਾਇਆ ਸੀ, ਆਪੇ ਅਸੀਂ ਫਰਸ਼ ਜਿਹਾ ਲਾ ਲਿਆ ਸੀ ਵੀ ਚੱਲ ਜਿੰਨਾ ਕੁ ਟਾਈਮ ਟੱਪਦਾ ਉਨਾ ਕੁ ਟਪਾ ਲਈਏ। ਆ ਦੇਖੋ, ਤੁਸੀਂ ਦੇਖ ਹੀ ਸਕਦੇ ਹੋ ਵੀ ਇਹਦਾ ਗੇਟ ਆ ਜਿਹੜਾ ਨੀਵਾਂ ਹੀ ਹੋ ਰਿਹਾ ਹੈਗਾ। ਆ ਦੇਖੋ, ਛੋਟਾ ਗੇਟ ਹੋ ਗਿਆ, ਥੱਲੇ ਉੱਤੋਂ ਨਹੀਂ ਅਸੀਂ ਛੇੜਿਆ ਸੀ ਬਸ। ਆ ਦੇਖੋ, ਥੱਲੋਂ ਅਸੀਂ ਉੱਪਰ ਚੱਕਤਾ ਤੀ। ਤੇ ਜਿਹੜਾ ਆਪਣਾ ਆਹ ਕਮਰਾ, ਇਹਦੇ ਅੰਦਰ ਆ ਤੁਹਾਨੂੰ ਵੀਡੀਓ ਦੇਖ ਲਿਓ, ਮੈਂ ਐਡ ਵੀ ਕਰ ਦੂੰਗਾ। ਅੰਦਰ ਪਾਣੀ ਵਗ ਗਿਆ ਸੀ ਹੁਣ ਵੀ। ਤੇ ਆਹ ਮਿੱਟੀ ਲਾਈ ਹੋਈ ਆ ਮੈਨੇ ਦੇਹਲੀ ਬਣਾ ਕੇ ਵੀ ਚਲੋ ਕੁਛ ਰੋਕ ਹੋ ਜੇ, ਬਾਕੀ ਅਸੀਂ ਉਰੇ ਮਿੱਟੀ ਸਟੋਰ ਕਰ ਲੈਂਦੇ ਹੁੰਦੇ ਜਦੋਂ ਮੀਂਹ ਦਾ ਮੌਸਮ ਜਾਂਦਾ, ਫਿਰ ਇਹਨੂੰ ਅਸੀਂ ਬੰਦ ਕਰ ਦਿੰਦੇ। ਇਹਦੇ ਵਿੱਚ ਸਾਰੇ 'ਚ ਪਾਣੀ ਵੜ ਗਿਆ ਸੀ ਐਤਕੀ। ਤੇ ਉਧਰ ਲੱਗੀ ਹੈ ਬੀਬੀ, ਉਹਨਾਂ ਨਾਲ ਕਰਾਉਣਾ ਮੈਂ ਗੱਲਬਾਤ। ਕੀ ਕਰ ਰਹੀ ਹੈ ਮਾਤਾ, ਪੁੱਛਦੇ ਹਾਂ ਫਿਰ ਇੱਕ ਵਾਰੀ। ਬੀਬੀ, ਕਿਉਂ, ਕਿਵੇਂ ਲੱਗ ਰਿਹਾ?
ਕਿਵੇਂ ਦੁਬਾਰੇ ਗਰੀਬੀ ਆ ਗਈ?
ਫਿਰ ਕੀ ਹੋ ਗਿਆ?
ਹੈਂ?
ਉਹ ਫਿਰ ਕੀ ਹੋ ਗਿਆ? ਗਰੀਬੀ ਅਮੀਰੀ ਤਾਂ ਬਣੀ ਆਈ ਆ।
ਇੱਕ ਮਿੰਟ ਆ, ਰੜਕਾ ਰੁਕ ਦੇ।
ਕਿਉਂ? ਕੀ ਕਰੀਏ ਨਾ, ਵੀਡੀਓ ਕਰਦਾ?
ਹਾਂ।
ਨਾ।
ਨਾ, ਤੈਨੂੰ ਵੀ ਲੱਗਦਾ ਨਹੀਂ ਹੈਗਾ ਕਦੇ ਕਦੇ ਵੀ ਇੰਨੇ ਪੈਸੇ ਲਾ ਤੇ ਮੈਨੇ?
ਫਿਰ ਕੀ ਹੋ ਗਿਆ ਜੇ ਲਾਤੇ, ਫਿਰ ਦਿਲ ਕਾਹਤੋਂ ਡਿੱਗ ਗਿਆ ਹੁਣ?
ਹੈਂ?
ਨਹੀਂ ਹੁੰਦਾ ਫਿਰ ਕੀ, ਚੰਗੇ ਕੰਮਾਂ ਤੇ ਲਾਏ ਨੇ, ਮਾੜਿਆਂ ਤੇ ਨਹੀਂ ਲਾਏ।
ਹਾਏ ਹਾਏ।
ਨਸ਼ੇ ਪੱਤਿਆਂ ਤੋਂ ਤਾਂ ਬਚ ਗਿਆ।
ਹੈਂ?
ਉਹ ਨਸ਼ੇ ਪੱਤਿਆਂ ਤੋਂ ਤਾਂ ਬਚਿਆ।
ਹਾਂ, ਹਾਂ।
ਬਸ।
ਹਾਂ, ਹਾਂ।
ਹੋਰ ਕੁਛ ਨਹੀਂ ਹੁੰਦਾ, ਪੁੰਨ ਤਾਂ ਲੋਕਾਂ ਦਾ ਪੁੰਨ ਤਾਂ ਖੱਟਿਆ।
ਹੈਂ?
ਉਹ ਲੋਕਾਂ ਦਾ ਪੁੰਨ ਤਾਂ ਖੱਟਿਆ, ਦਿੱਤਾ ਲਿਆ ਮੂਹਰੇ ਆ ਜਾਂਦਾ ਹੁੰਦਾ, ਕੁਛ ਨਹੀਂ ਹੁੰਦਾ।
ਹਾਂ, ਇਹ ਗੱਲ ਤਾਂ ਹੈਗੀ ਆ।
ਦਿਲ ਨਹੀਂ ਡੇਗਿਆ ਕਰਦੇ।
ਚਲੋ।
ਜਿਹੜੇ ਆਪਣੇ ਰਲੇ ਲਿਖੇ ਆਪਾਂ ਪਾ ਲਾਂਗੇ, ਜਦੋਂ ਕੋਈ ਕਰਮ ਚ ਹੋਇਆ, ਕੁਛ ਨਹੀਂ ਹੁੰਦਾ। ਐ ਨਹੀਂ ਕਰਿਆ ਕਰਦੇ।
ਚਲੋ ਕੋਈ।
ਚੰਗੇ ਕੰਮਾਂ ਤੇ ਲੱਗੇ ਨੇ, ਮਾੜਿਆਂ ਤੇ ਨਹੀਂ ਲੱਗੇ। ਕੋਈ ਤਾਂ ਅਸੀਸ ਦੇਊਗਾ ਹੀ।
ਹਾਂ, ਉਹ ਤਾਂ ਹੈ। ਤੇ ਆਹ ਦੇਖ ਲਓ ਬਈ, ਆਪਣਾ ਇਹ ਘਰ ਹੈਗਾ, ਮਾਤਾ ਦੇ ਮੂੰਹੋਂ ਸੁਣ ਲਿਆ ਤੁਸੀਂ। ਬਾਕੀ ਕਹਿੰਦੇ ਕੋਈ ਚੱਕਰ ਨਹੀਂ, ਫਿਰ ਕੀ ਹੋ ਗਿਆ। ਆਹ ਆਪਣਾ ਘਰ ਆ, ਬਾਕੀ ਸਾਰੇ ਪਾਸੇ ਆਲੇ ਦੁਆਲੇ ਘਰ ਪੈ ਹੀ ਗਏ ਤਕਰੀਬਨ, ਆਪਣਾ ਹੀ ਘਰ ਨੀਵਾਂ। ਤੇ ਬਾਕੀ ਆਪਾਂ ਸਾਰਾ ਅੱਜ ਕਲੀਅਰ ਕਰ ਦਈਏ। ਤੇ ਬਾਕੀ ਜਿਹੜੇ ਭਰਾ ਕਹਿੰਦੇ ਵੀ ਗੱਡੀ ਗੁੱਡੀ ਆ ਹਨਾ, ਗੱਡੀ ਵੀ ਮੈਂ ਤੁਹਾਨੂੰ ਦਿਖਾ ਦਾਂ ਤੇ ਗੱਡੀ ਵੀ ਦੱਸ ਦਈਏ ਫਿਰ, ਕਿਉਂਕਿ ਪਹਿਲਾਂ ਪੜਦਾ ਪੜਦਾ ਹੀ ਸੀ। ਇਹ ਗੱਡੀ ਬਾਈ ਦਵਿੰਦਰ ਦੀ ਆ, ਮੋਹਾਲੀ ਟੋਚਨ ਗਰੁੱਪ ਵਾਲੇ ਦੀ। ਉਹਨਾਂ ਨੇ ਆਪਾਂ ਨੂੰ ਦੇ ਦਿੱਤੀ ਸੀ, ਉਹਨਾਂ ਕੋਲ ਖੜੀ ਸੀ ਵੀ ਚੱਲ ਕੋਈ ਗੱਲ ਨਹੀਂ, ਕਿਉਂਕਿ ਆਪਣੇ ਕੋਲ ਗੱਡੀ ਹੈ ਨਹੀਂ ਸੀ, ਬਾਈ ਨੇ ਦਿੱਤੀ ਹੋਈ ਆ ਇਹ ਗੱਡੀ ਆਪਾਂ ਨੂੰ। ਤੇ ਚਲੋ ਉਹਦੀ ਮਾਨਤਾ ਨਾ ਆਪਾਂ ਰੱਖੀ ਹੋਈ ਆ, ਉਹਦਾ ਧੰਨਵਾਦ ਵੀਰ ਦਾ। ਤੇ ਬਾਕੀ ਉਹਨੇ ਆਪਾਂ ਨੂੰ ਸਮਰਾ ਕੇ ਸਾਰਾ ਕੰਮ ਕਰਾ ਕੇ ਦਿੱਤਾ ਸੀ। ਮੈਂ ਤਾਂ ਇੱਕ ਇਹਦੇ ਬਸ ਚਾਰੇ ਟਾਇਰ ਪਵਾਏ ਆ, ਤੇ ਬਾਕੀ ਉਹਨੇ ਟਾਇਰ ਪਵਾ ਕੇ ਦਿੱਤੇ ਸੀ, ਉਹ ਗਲਤੀ ਨਾਲ ਲਾਈਨ ਆਊਟ ਹੋ ਗਈ, ਖਰਾਬ ਹੋ ਗਈ ਸੀ। ਫਿਰ ਉਹ ਤੋਂ ਬਾਅਦ ਮੈਂ ਟਾਇਰ ਪਵਾਇਆ। ਬਾਕੀ ਉਹਨੇ ਆਪਾਂ ਨੂੰ ਸਾਰਾ ਕੰਮ ਕਰਾ ਕੇ ਬਾਈ ਦਵਿੰਦਰ ਨੇ ਦਿੱਤੀ ਹੋਈ ਆ ਇਹ ਗੱਡੀ, ਉਸੇ ਬਾਈ ਦੀ ਗੱਡੀ ਆ ਇਹ, ਠੀਕ ਆ। ਤੇ ਬਾਕੀ ਆਪਣਾ ਘਰ ਬਾਰ ਆਹੀ ਆ, ਦੇਖ ਲਓ, ਕਰ ਲਓ ਚੈੱਕ। ਹੁਣ ਘਰ ਪਾ ਲਾਂਗੇ ਦੁਬਾਰਾ, ਠੀਕ ਆ, ਜੇ ਤੁਹਾਡੇ ਸਾਥ ਹੋਇਆ ਪਾ ਲਾਂਗੇ। ਤੇ ਬਾਕੀ ਹੁਣ ਇਹ ਗੱਡੀ ਲੈ ਕੇ ਚੱਲਿਆ ਸੀ ਮੈਂ, ਇੱਕ ਤਾਂ ਸੌਦਾ ਲਿਆਉਣਾ ਸੀਗਾ, ਠੀਕ ਆ, ਸੌਦਾ ਮੁੱਕਿਆ ਹੋਇਆ ਸੀ, ਸੌਦਾ ਲੈ ਕੇ ਆਉਣਾ ਥੋੜ੍ਹਾ ਬਹੁਤਾ। ਤੇ ਇੱਕ ਆਪਣੇ ਪਿੰਡ ਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀਗਾ, ਉਹਦੀ ਲੱਤ ਟੁੱਟ ਗਈ ਸੀ, ਉਹਨੂੰ ਲੈ ਕੇ ਜਾਊਂਗਾ ਤੇ ਉਹਦਾ ਨਾਲੇ ਪਲਾਸਟਰ ਜਿਹਾ ਲਵਾ ਕੇ ਲਿਆਵਾਂਗੇ, ਨਾਲੇ ਉਹਦਾ ਕੰਮ ਹੋ ਜੂ, ਨਾਲੇ ਥੋੜ੍ਹਾ ਆਪਣਾ ਕੰਮ ਹੋ ਜੂ। ਚੱਲ ਨਾਲੇ ਸੌਦਾ ਲੈ ਆਵਾਂਗਾ, ਨਾਲੇ ਉਹਦਾ ਕੰਮ ਹੋ ਜੂ। ਤੇ ਹੁਣ ਪਾਤੜੇ ਜਾਣਾ, ਉਹ ਤੋਂ ਬਾਅਦ ਹੋ ਸਕਦਾ ਇਹ ਕੱਲ੍ਹ ਵੀ ਆਏ ਸੀ ਰੋਜ਼ਾਨਾ ਸਪੋਕਸਮੈਨ ਵਾਲੇ, ਹੋਰ ਵੀ ਭਰਾ ਆਈ ਜਾਂਦੇ ਨੇ ਸਾਰੇ, ਸਾਰਿਆਂ ਦਾ ਜੀ ਆਇਆਂ, ਧੰਨਵਾਦ ਬਾਈ ਜਿਹੜੇ ਸਾਥ ਦੇ ਰਹੇ ਨੇ ਹਨਾ। ਤੇ ਬਾਕੀ ਬਾਈ ਵੀਡੀਓ ਸ਼ੇਅਰ ਕਰ ਦਿਓ ਹਨਾ। ਮੈਂ ਬਲੌਗ ਤਾਂ ਬਣਾ ਰਿਹਾ ਵੀ ਚਲੋ ਕੁਛ ਜਿਹੜੇ ਭਰਾ ਨਹੀਂ ਹੈਲਪ ਕਰ ਸਕਦੇ, ਇੱਧਰੋਂ ਬਣ ਜੂਗਾ ਕੁਛ ਤੇ ਆਪਾਂ ਪਾ ਲਈਏ ਘਰ। ਹੁਣ ਜਿਹੜੇ ਅਗਲੇ ਮੀਂਹ ਆਉਣਗੇ, ਤੁਸੀਂ ਦੇਖ ਲਓ ਯਾਰ, ਉਹ ਗੇਟ ਤੋਂ ਲਾ ਲਓ ਵੀ ਮੇਰਾ ਘਰ ਉਹ ਰੋਡ ਤੋਂ ਘੱਟ ਤੋਂ ਘੱਟ 2 ਕੁ ਫੁੱਟ ਨੀਵਾਂ ਗਾ। ਇੱਥੇ ਸਾਰੇ ਚ ਪਾਣੀ ਹੀ ਪਾਣੀ ਹੋ ਜਾਂਦਾ ਉਰੇ, ਇੱਥੇ ਪਾਣੀ ਹੀ ਪਾਣੀ ਹੋ ਜਾਂਦਾ, ਉਹ ਉੱਥੇ ਤੱਕ ਦੀ, ਉਹ ਸਾਰੇ ਕਿਤੇ ਪਾਣੀ ਹੀ ਪਾਣੀ ਹੁੰਦਾ ਬਸ। ਉਹ ਉਧਰਲਾ ਪਾਸਾ ਉੱਚਾ ਆ, ਬੱਠਲ ਦੇ ਐਵੇਂ ਆਹ ਸੇ ਸੇ ਤੇ ਸਾਰੇ ਉਰੇ ਪਾਣੀ ਹੁੰਦਾ ਹੈਗਾ। ਆਹ ਜਿਹੜਾ ਫਲੋ ਆਪਣਾ ਇਹ ਨੀਵਾਂ ਨੀਵਾਂ ਨਾ, ਇਹ ਬਾਹਰ ਜਾਂਦਾ ਪਾਣੀ, ਤੇ ਜਦੋਂ ਉਧਰੋਂ ਫਲੋ ਜ਼ਿਆਦਾ ਆ ਜਾਂਦੀ ਹੈ ਬੈਕਗਰਾਉਂਡ ਚੋਂ, ਫਿਰ ਇਹ ਸਾਰਾ ਪਾਣੀ ਅੰਦਰ ਨੂੰ ਆ ਜਾਂਦਾ।
ਤੇ ਪਿਛਲੀ ਵਾਰੀ ਨਾ ਉਹ ਜਿਹੜਾ ਉਧਰ ਆਪਣਾ ਤੂੜੀ ਵਾਲਾ ਬਣਿਆ ਹੋਇਆ, ਉੱਥੋਂ ਦੀ ਚੜ੍ਹ ਗਿਆ ਸੀ ਫਲੋ, ਜਿੱਥੇ ਉਹ ਬੰਪਰ ਪਿਆ ਹੈਗਾ, ਉੱਥੋਂ ਦੀ ਸਾਰਾ ਤੂੜੀ ਵਾਲੀ 'ਚ ਪਾਣੀ ਵਗ ਗਿਆ ਸੀ। ਆ ਤੂੜੀ ਵੀ ਪਿਛਲੀ ਵਾਰ ਘੱਟ ਤੋਂ ਘੱਟ ਦੋ ਟਰਾਲੀਆਂ ਖਰਾਬ ਹੋ ਗਈਆਂ ਸੀ। ਉਹ ਆਪਾਂ ਕਦੇ ਵੀਡੀਓ ਵੂਡੀਓ ਪਾਈ ਨਹੀਂ ਸੀ, ਕਿਉਂਕਿ ਵੀਰ ਹੁਣ ਮਜਬੂਰੀ ਜੀ ਬਣ ਗਈ। ਤੇ ਹੁਣ ਚਲੋ ਕੋਈ ਗੱਲ ਨਹੀਂ, ਬਾਕੀ ਸਾਥ ਦਿੰਦੇ ਰਹੋ ਬਈ ਹਨਾ, ਬਲੌਗ ਵਲੌਗ ਦੇਖਦੇ ਰਹੋ ਤੇ ਸ਼ੇਅਰ ਕਰਦੇ ਰਹੋ। ਆਪਾਂ ਸਾਰਾ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਯਾਰ, ਕੋਈ ਉਹ ਨਹੀਂ ਹੈਗਾ ਹਨਾ, ਆਪਾਂ ਸੱਚ ਦੱਸ ਰਹੇ ਹਾਂ ਜੋ ਵੀ ਹੈ। ਚਲੋ ਪਹਿਲਾਂ ਹੁਣ ਤਾਂ ਥੋੜ੍ਹਾ ਬਹੁਤਾ ਪਰਦਾ ਰੱਖਣਾ ਪੈਂਦਾ ਹੁੰਦਾ ਸੀ ਵੀ ਹਨਾ ਵੀ ਗੱਡੀ ਐ ਐਵੇਂ ਐਵੇਂ, ਪਰ ਆਪਣੇ ਕੋਲ ਕੁਛ ਨਹੀਂ ਹੈਗਾ ਬਈ, ਇਕੱਲਾ ਟਰੈਕਟਰ ਹੈ, ਉਹ ਵੀ ਲੋਨ 'ਤੇ ਲੈ ਕੇ ਕਿਸ਼ਤਾਂ ਕੁਸ਼ਤਾਂ ਭਰੀਆਂ ਹੋਈਆਂ ਨੇ ਤੇ ਬਸ ਇਕੱਲਾ ਟਰੈਕਟਰ ਹੈ ਆਪਣੇ ਕੋਲ, ਹੋਰ ਕੁਛ ਨਹੀਂ ਹੈਗਾ। ਬਾਕੀ ਤੁਹਾਡਾ ਪਿਆਰ ਆ, ਠੀਕ ਆ। ਬਾਕੀ ਮਿਲਦੇ ਆ ਬਈ, ਠੀਕ ਆ, ਪਾਤਰੇ ਜਾ ਆਈਏ ਥੋੜ੍ਹਾ। ਮਿੱਤਰੋ, ਸੌਦਾ ਸੌਦਾ ਆਪਾਂ ਰੱਖ ਲਿਆ ਗੱਡੀ 'ਚ ਤੇ ਬਾਕੀ ਯਾਰ ਆਪਣਾ ਲਾਲਾ ਵੀ ਘੈਂਟ ਹੈਗਾ ਤੇ ਪਾਤੜਾਂ ਤੋਂ ਲੈ ਜਾਂਦੇ ਹੁੰਦੇ ਆਪਾਂ। ਤੇ ਉਹਨੇ ਉਹ ਵੀ ਆਪਣੀ ਵੀਡੀਓ ਵੀਡੀਓ ਦੇਖਦਾ, ਕਹਿੰਦਾ ਕੋਈ ਚੱਕਰ ਨਹੀਂ, ਪੈਸੇ ਪੂਸੇ ਦਾ ਕਹਿੰਦਾ ਪਿਛਲੇ ਵੀ ਨਹੀਂ ਟੋਕੇ, ਹੁਣ ਵੀ ਦੇਤਾ ਸੌਦਾ, ਕੋਈ ਦਿੱਕਤ ਨਹੀਂ ਕਹਿੰਦਾ। ਤੇ ਹੁਣ ਆਪਾਂ ਚੱਲਦੇ ਹਾਂ ਬਸ ਸੰਜੇ ਨੂੰ ਲੈ ਕੇ ਘਰ ਨੂੰ ਤੇ ਫਿਰ ਬਾਈ ਰਫਤਾਰ ਆ ਰਿਹਾ ਹੈਗਾ ਰਸਤੇ 'ਚ। ਲੈ ਮਿੱਤਰ, ਲੱਤ ਤੇ ਤਾਂ ਜਿਹੜਾ ਲਵਾਉਣਾ ਦੀ ਪਲਾਸਟਰ ਲਵਾਉਣਾ ਦੀ, ਅੰਦਰ ਦੀ ਬਾਂਹ ਵੀ ਕਰੈਂਕ ਹੋ ਗਈ ਹੈ ਤਾਂ ਨਹੀਂ।
ਐਕਸਰਾ ਕਿੱਥੇ ਹੈ?
ਪਲਾਸਟਰ ਕਰਾਉਣਾ ਇਹਦੀ ਕੱਲੀ ਬਾਂਹ ਦਾ ਐਕਸਰਾ ਕਰਾਇਆ ਜਦੋਂ ਬਾਂਹ ਵੀ ਕਰੈਂਕ ਹੋ ਰਹੀ ਆ, ਪਹਿਲਾਂ ਦਿਖਾਈ ਹੋਈ ਨਹੀਂ। ਚੱਲ ਮੈਂ ਤਾਂ ਲਿਆਇਆ ਸੌਦਾ, ਚੱਲੀਏ। ਐਂ ਜੇ ਨਾ ਕਰ ਹੁਣ, ਬਹੁਤ ਬੁਰਾ ਲੱਗਦਾ ਉਂਗਲਾਂ ਜਿਹੀਆਂ ਕਰਦਾ। ਇੱਧਰ ਫੋਟੋ ਲਾਤੀ, ਹੁਣ ਟਾਈਮ ਮਾੜਾ ਚੱਲ ਰਿਹਾ। ਹਾਂ, ਹੁਣ ਨਹੀਂ ਚੰਗਾ ਲੱਗਦਾ ਕੁਛ। ਚੱਲੀਏ ਫਿਰ ਸੰਜੇ।
ਚਲੋ ਬਈ।
ਆਦਾ ਸੌਦਾ ਵੀ ਮੂਹਰੇ ਰੱਖਿਆ, ਦੇਖ ਗੈਲ ਬਿਠਾਉਣ ਵਾਸਤੇ ਮੂਹਰੇ ਸੈੱਟ ਨਹੀਂ ਹੋਣਾ ਸੀ ਕੰਮ। ਚੱਲ ਠੀਕ ਆ ਜੀ, ਓਕੇ ਸਰ।
ਅੱਜ ਤੁਹਾਨੂੰ ਇੱਕ ਇਹੋ ਜਿਹੇ ਸਟੰਟਮੈਨ ਨਾਲ ਮਿਲਵਾਵਾਂਗੇ ਜੋ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਿਹਾ ਹੈ। ਕਿਸੇ ਟਾਈਮ ਇਸ ਸਟੰਟਮੈਨ ਦੀ ਤੂਤੀ ਬੋਲਦੀ ਸੀ ਤੇ ਇਸ ਸਟੰਟਮੈਨ ਦਾ ਜਦੋਂ ਕੰਮ ਪੂਰਾ ਚਰਮ ਸੀਮਾ ਤੇ ਚੱਲਦਾ ਸੀ ਤਾਂ ਇਸਨੇ ਹੜ੍ਹ ਪੀੜਤਾਂ ਨੂੰ 8 ਲੱਖ ਰੁਪਏ ਦੀ ਸਹਾਇਤਾ ਵੀ ਦਿੱਤੀ ਸੀ ਤੇ ਉਹਨਾਂ ਹੜ੍ਹ ਪੀੜਤਾਂ ਦੇ ਘਰ ਵੀ ਪਵਾਏ ਸੀ। ਆਪ ਇੱਟਾਂ ਢੋ ਕੇ ਉਹਨਾਂ ਦੀ ਘਰ ਦੀਆਂ ਛੱਤਾਂ ਜਿਹੜੀ ਹੈਗੀ ਦਰੁਸਤ ਕੀਤੀਆਂ, ਪਰ ਅੱਜ ਪਾਈ ਪਾਈ ਤੋਂ ਮੁਹਤਾਜ ਹੋ ਗਿਆ। ਖੁਦ ਦੀ ਘਰ ਦੀ ਛੱਤ ਲਈ ਇੱਕ ਇੱਟ ਨਹੀਂ ਉਸ ਤੋਂ ਜੁੜ ਰਹੀ। ਸੋ ਇਹ ਬਾਈ ਮੇਰੇ ਨਾਲ ਮੌਜੂਦ ਹੈ। ਦੇਖੋ, ਖੁਦ ਲਈ ਮੰਗਣਾ ਬਹੁਤ ਔਖਾ ਹੁੰਦਾ ਹੈ, ਦੂਜੇ ਲਈ ਜਿਹੜੀ ਸਹਾਇਤਾ ਆਪਾਂ ਮੰਗ ਸਕਦੇ ਹਾਂ, ਕਿਸੇ ਨੂੰ ਲੋੜ ਹੁੰਦੀ ਹੈ, ਕਿਤੇ ਨਾ ਕਿਤੇ ਇਹ ਵੀ ਆਪਾਂ ਕਹਿ ਦਈਏ ਇਹਦੇ ਕਰਕੇ ਵੀ ਦਿੱਕਤ ਆ ਰਹੀ ਹੈ।
ਹਾਂਜੀ ਵੀਰ, ਹੁਣ ਆਪਦਾ ਮਨ ਡਾਵਾਂਡੋਲ ਹੋ ਰਿਹਾ, ਕਿਉਂਕਿ ਕਿਸੇ ਟਾਈਮ ਆਪਾਂ 7-8 ਲੱਖ ਰੁਪਈਆ ਆਮ ਗਰੀਬ ਬੰਦੇ ਨੂੰ ਕਿਸੇ ਨੂੰ ਦਾਨ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਵੀਰ। 10 ਰੁਪਈਏ ਦੇਣ ਵਾਸਤੇ ਵੀ ਬੰਦਾ ਸੋਚਦਾ ਸੋਚਦਾ ਗਾ।
ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਅਤੇ ਉਦੋਂ ਆਪਾਂ ਦਾਨ ਪੁੰਨ 'ਤੇ ਲਾਏ ਸੀ ਅਤੇ ਆਪਦੇ ਲਈ ਮੰਗਣਾ ਹੁਣ ਬੇਸ਼ਰਮੀ ਜਿਹੀ ਵਾਲੀ ਗੱਲ ਲੱਗਦੀ ਆ, ਕਿਉਂਕਿ ਇੰਨਾ ਪੈਸਾ ਲਾ ਕੇ ਆਪਾਂ, ਕਿਉਂ ਉਹ ਆਪਦੇ ਘਰ ਵਾਸਤੇ ਜੋੜੇ ਸੀ। ਮੈਂ ਘਰਦਿਆਂ ਨੂੰ ਵੀ ਲੁਕੋ ਰੱਖਿਆ ਸੀ ਉਹ ਪੈਸਿਆਂ ਦਾ ਵੀ ਮੈਂ ਕਿਸੇ ਟਾਈਮ ਨਾ ਆਪਦੇ ਘਰਦਿਆਂ ਨੂੰ ਸਰਪ੍ਰਾਈਜ਼ ਦੇਊਂਗਾ ਘਰ ਪਾ ਕੇ। ਅਤੇ ਹੁਣ ਮੈਂ ਘਰਦਿਆਂ ਨੂੰ ਦੱਸਿਆ ਵੀ ਇੰਨਾ ਪੈਸਾ ਲਾਤਾ ਮੈਂ। ਅਤੇ ਹੁਣ ਜਦੋਂ ਗੱਲ ਤੋਰ ਪਾਉਂਦੇ ਨੇ, ਕਈ ਵਾਰ ਰੋਟੀ ਖਾਂਦੇ ਬੇਬੇ ਕਹਿੰਦੇ ਘਰ ਪਾਉਣਾ, ਹੁਣ ਤਾਂ ਡਿੱਗ ਗਿਆ। ਅਤੇ ਫਿਰ ਬਈ ਉਦੋਂ ਫਿਰ ਪਰਾਂ ਜਾ ਕੇ ਅੱਧਾ ਅੱਧਾ ਘੰਟਾ ਰੋਈਦਾ। ਆਪਦੇ ਘਰ ਨੂੰ ਇੱਕ ਇੱਟ ਵੀ ਖਰੀਦਣ ਵੇਲੇ 100 ਵਾਰ ਸੋਚਣਾ ਪੈ ਰਿਹਾ ਵੀ ਕਿਵੇਂ ਲੈ ਕੇ ਆਈਏ ਇੱਕ ਇੱਟ।
ਸਿੱਧੂ, ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਹੋਰ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਹਾਲਾਤ ਤਾਂ ਅਸੀਂ ਤੁਹਾਡੇ ਦੇਖ ਲਏ, ਬਹੁਤ ਹੀ ਜ਼ਿਆਦਾ ਇੱਕ ਤਰ੍ਹਾਂ ਦੀ ਤਰਾਸਦੀ ਵਾਲੇ ਹਾਲਾਤ ਨੇ, ਛੱਤ ਗਿਰਨ ਕੰਢੇ ਖੜੀ ਹੈ ਤੁਹਾਡੀ, ਕੰਮ ਕਰਦੇ ਤੁਸੀਂ ਅਸਮਰਥ ਹੋ, ਤੁਹਾਨੂੰ ਸਰੀਰਕ ਤੌਰ ਤੇ ਸਮੱਸਿਆਵਾਂ ਹੈਗੀਆਂ ਨੇ, ਚੋਟੀ ਦਾ ਤੁਹਾਡਾ ਨਾਮ ਸੀ, ਅੱਜ ਧਰਿਆ ਧਰਾਇਆ ਰਹਿ ਗਿਆ।
ਦੇਖੋ ਵੀਰ, ਮੰਗਣਾ ਬਹੁਤ ਔਖਾ ਨਾ, ਤੇ ਆਪਾਂ ਖੁਦ ਲਈ ਮੰਗਣਾ ਬਹੁਤ ਜ਼ਿਆਦਾ ਔਖਾ ਗਾ, ਪਰ ਅੱਜ ਇਹੋ ਜਿਹੇ ਉਹ ਟਾਈਮ ਹੀ ਇਹੋ ਜਿਹਾ ਆ ਗਿਆ ਵੀ ਮੈਨੂੰ ਮਜਬੂਰਨ ਮੰਗਣਾ ਪੈ ਰਿਹਾ।
ਜੀ।
ਕਿਸੇ ਟਾਈਮ ਮੈਂ ਖੁਦ ਕਿਸੇ ਦੀ ਮਦਦ ਕਰਦਾ ਹੁੰਦਾ ਸੀਗਾ ਤੇ ਅੱਜ ਖੁਦ ਲਈ ਮੰਗਣਾ ਪੈ ਰਿਹਾ ਬਈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਈ ਮੈਂ ਹੁਣ ਬਾਂਹ ਫੜ ਲਓ, ਕਿਉਂਕਿ ਮਾੜੇ ਟਾਈਮ ਮੈਂ ਵੀ ਕਈਆਂ ਦੀ ਬਾਂਹ ਫੜੀ ਆ ਤੇ ਜੇ ਹੁਣ ਕਈ ਬੰਦੇ ਆਪਣੀ ਬਾਂਹ ਫੜ ਲੈਣਗੇ।
ਆਪਣਾ ਕੰਟੈਕਟ ਨੰਬਰ ਵੀ ਸ਼ੇਅਰ ਕਰ ਦਿਓ ਸਾਡੇ ਦਰਸ਼ਕਾਂ ਨੂੰ।
ਮੇਰਾ ਬਈ ਕੰਟੈਕਟ ਨੰਬਰ 8437447736, 8437447736। ਪਿੰਡ ਮੇਰਾ ਹਰੀਗੜ੍ਹ ਆ ਵੀਰੇ, ਜ਼ਿਲ੍ਹਾ ਮੇਰਾ ਸੰਗਰੂਰ ਆ।
ਬਿਲਕੁਲ ਜੀ, ਇਹ ਸਨ ਅਮਨਦੀਪ ਸਿੰਘ ਜਿਹੜੇ ਕਿ ਟਰੈਕਟਰ ਤੇ ਸਟੰਟ ਕਰਦੇ ਸੀ, ਕਾਫੀ ਲੰਮੇ ਸਮੇਂ ਤੋਂ ਕਰਦੇ ਆ ਰਹੇ ਸੀ ਤੇ ਇਹਨਾਂ ਦਾ ਚੋਟੀ ਦਾ ਨਾਮ ਸੀ। ਪਹਿਲਾਂ ਇਹਨਾਂ ਨੇ ਬਹੁਤ ਪੈਸੇ ਕਮਾਏ ਸਟੰਟ ਦੇ ਜ਼ਰੀਏ, ਚੈਰਿਟੀ ਵੀ ਕੀਤੀ, ਹੜ੍ਹ ਪੀੜਤਾਂ ਨੂੰ ਘਰ ਪਵਾ ਕੇ ਦਿੱਤੇ, ਪਰ ਜਦੋਂ ਦੇ ਸਟੰਟ ਬੰਦ ਹੋਏ ਨੇ ਇਹਨਾਂ ਦਾ ਕੰਮ ਠੱਪ ਹੋ ਗਿਆ। ਉਸ ਤੋਂ ਬਾਅਦ ਇਸ ਨੌਜਵਾਨ ਦੇ ਉੱਪਰ ਦੁੱਖਾਂ ਦਾ ਪਹਾੜ ਡਿੱਗ ਗਿਆ। ਸੋ ਦੇਖੋ ਤਸਵੀਰਾਂ ਅਸੀਂ ਇਹਨਾਂ ਦੀ ਘਰ ਦੀ ਛੱਤ ਦੀ ਵੀ ਤੁਹਾਨੂੰ ਦਿਖਾਈਆਂ ਨੇ। ਹੁਣ ਜਿਹੜਾ ਹੈਗਾ ਇਹ ਨੌਜਵਾਨ ਕੰਮ ਕਰਨ ਦੇ ਸਕਸ਼ਮ ਨਹੀਂ ਹੈਗਾ, ਕਿਉਂਕਿ ਇਸ ਨੂੰ ਸਰੀਰਕ ਤੌਰ ਤੇ ਜਿਹੜੀਆਂ ਸਮੱਸਿਆਵਾਂ ਨੇ, ਇਹਨਾਂ ਦੀ ਦਵਾਈ ਵੀ ਚੱਲਦੀ ਹੈ। ਸੋ ਟਰੈਕਟਰ ਦੇ ਸਟੰਟ ਬੰਦ ਹੋਣ ਤੋਂ ਬਾਅਦ ਹੁਣ ਇਹ ਕੋਈ ਕੰਮ ਹੋਰ ਕਰਨ ਦੇ ਸਕਸ਼ਮ ਨਹੀਂ ਰਹੇ। ਸੋ ਸਾਡੇ ਮੀਡੀਆ ਦੇ ਮਾਧਿਅਮ ਜ਼ਰੀਏ ਜਿਹੜੀ ਹੈਗੀ ਇਹ ਮਦਦ ਦੀ ਗੁਹਾਰ ਲਗਾ ਰਹੇ ਨੇ। ਰਾਜੂ ਸ਼ਰਮਾ, daily post Punjabi.